ਦੀ ਰੇਸ ਤੋਂ ਬਾਹਰ ਹੋਈ ਹੈ ਭਾਰਤੀ ਹਾਕੀ ਟੀਮ। ਸੈਮੀਫਾਈਨਲ ਦੇ ਵਿੱਚ ਜਰਮਨੀ ਨੇ ਤਿੰਨ ਦੋ ਦੇ ਨਾਲ ਹਰਾਇਆ। ਹਾਕੀ ਦੇ ਵਿੱਚ ਬ੍ਰੌਂਜ਼ ਦੀ ਉਮੀਦ ਅਜੇ ਵੀ ਬਾਕੀ ਹੈ। ਬ੍ਰੌਂਜ਼ ਦੇ ਲਈ ਕੱਲ ਸਪੇਨ ਦੇ ਨਾਲ ਭਿੜੇਗੀ ਟੀਮ ਇੰਡੀਆ। ਸੋ ਟੀਮ ਇੰਡੀਆ ਜਿਹੜੀ ਕਿ ਸੈਮੀਫਾਈਨਲ ਦੇ ਵਿੱਚ ਦੇ ਵੱਲੋਂ ਜਿਹੜਾ ਕਿ ਮੈਚ ਹਾਰ ਗਈ। ਸੋ ਸੈਮੀਫਾਈਨਲ ਦੇ ਵਿੱਚ ਜਰਮਨੀ ਨੇ ਤਿੰਨ ਦੋ ਦੇ ਨਾਲ ਹਰਾਇਆ ਭਾਰਤੀ ਹਾਕੀ ਟੀਮ ਨੂੰ। ਸੋ ਸੋਨੇ ਦੇ ਮੈਡਲ ਦੇ ਵਿੱਚੋਂ ਜਿਹੜੀ ਕਿ ਬਾਹਰ ਹੋਈ ਹੈ ਟੀਮ। ਸੋ ਸੋਨੇ ਦਾ ਮੈਡਲ ਨਹੀਂ ਜਿੱਤ ਸਕੀ, ਪਰ ਗੋਲਡ ਦੀ ਰੇਸ ਤੋਂ ਬਾਹਰ ਹੋ ਕੇ ਵੀ ਜਿਹੜਾ ਕਿ ਅਜੇ ਵੀ ਉਮੀਦ ਹੈ ਉਹ ਬਰਕਰਾਰ ਹੈ, ਜਿਹੜਾ ਕਿ ਬ੍ਰੌਂਜ਼ ਮੈਡਲ ਦੇ ਲਈ ਹੁਣ ਜਿਹੜਾ ਕਿ ਮੁਕਾਬਲਾ ਹੋਵੇਗਾ ਸਪੇਨ ਦੇ ਨਾਲ। ਸੋ ਕੱਲ ਸਪੇਨ ਦੇ ਨਾਲ ਮੁਕਾਬਲਾ ਹੋਵੇਗਾ ਭਾਰਤੀ ਹਾਕੀ ਟੀਮ ਦਾ। ਸੋ ਗੋਲਡ ਦੀ ਰੇਸ ਤੋਂ ਬਾਹਰ ਹੋਈ ਹੈ, ਪਰ ਫਿਰ ਵੀ ਜਿਹੜਾ ਕਿ ਉਮੀਦ ਇੱਕ ਬਾਕੀ ਹੈ ਕਿ ਬ੍ਰੌਂਜ਼ ਮੈਡਲ ਜਿੱਤ ਸਕਦੀ ਹੈ ਭਾਰਤੀ ਹਾਕੀ ਟੀਮ। ਸੋ ਦੱਸ ਦਈਏ ਕਿ ਕੱਲ ਜਰਮਨੀ ਦੇ ਨਾਲ ਮੈਚ ਹੋਇਆ ਸੀ ਸੈਮੀਫਾਈਨਲ ਮੈਚ, ਜਿੱਥੇ ਕਿ ਬ੍ਰਿਟੇਨ ਦੀ ਟੀਮ ਨੂੰ ਹਰਾ ਕੇ ਭਾਰਤੀ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚੀ ਸੀ ਤੇ ਜਰਮਨੀ ਦੇ ਨਾਲ ਜਿਹੜਾ ਕਿ ਮੈਚ ਹੋਇਆ ਕੱਲ, ਸੋ ਬੇਹੱਦ ਜ਼ਬਰਦਸਤ ਮੈਚ ਹੋਇਆ ਸੀ। ਭਾਰਤੀ ਹਾਕੀ ਟੀਮ ਦੇ ਵੱਲੋਂ ਆਪਣੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਸੀ, ਪਰ ਗੋਲਡ ਦੀ ਰੇਸ ਤੋਂ ਬਾਹਰ ਹੋ ਚੁੱਕੀ ਹੈ ਭਾਰਤੀ ਹਾਕੀ ਟੀਮ, ਪਰ ਹਜੇ ਵੀ ਉਮੀਦ ਬਾਕੀ ਹੈ। ਬ੍ਰੌਂਜ਼ ਦੇ ਲਈ ਕੱਲ ਸਪੇਨ ਦੇ ਨਾਲ ਭਿੜੇਗੀ ਟੀਮ ਇੰਡੀਆ। ਸੋ ਸਪੇਨ ਦੇ ਨਾਲ ਹੋਵੇਗਾ ਮੁਕਾਬਲਾ।